ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ। ਤੇ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਮੁੱਦੇ ਦੇ ਉੱਪਰ ਗੱਲਬਾਤ ਕਰਨੀ ਹੈਗੀ। ਤੇ ਕਿਉਂਕਿ ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਆਪਾਂ ਵੀ YouTube ਤੇ ਵੀਡੀਓ ਪਾਉਣੇ ਆ, ਦੇਖਦੇ ਆਂਗੇ, ਤੇ ਤੁਹਾਡੇ ਕਿਸਾਨਾਂ ਨਾਲ ਬਹੁਤ ਵਧੀਆ ਆਪਣਾ ਰਾਬਤਾ ਬਣਿਆ ਹੋਇਆ। ਬਹੁਤ ਕੁਝ ਉਹਨਾਂ ਤੋਂ ਜੋ ਮੈਂ ਤੁਹਾਨੂੰ ਦੱਸ ਦਿੰਨਾ ਗਾ, ਜੋ ਮੈਨੂੰ ਪਤਾ ਹੁੰਦਾ, ਮੈਨੂੰ ਉਦੋਂ ਦੁੱਗਣਾ ਉਹਨਾਂ ਤੋਂ ਸਿੱਖਣ ਨੂੰ ਮਿਲਦਾ। ਤੇ ਤੁਸੀਂ ਵੀ ਜੇਕਰ ਤੁਹਾਨੂੰ ਕੋਈ ਚੀਜ਼ ਦੀ ਮੰਨ ਕੇ ਚਲੋ ਵਧੀਆ ਨੌਲੇਜ ਹੁੰਦੀ ਆ ਨਾ, ਤਾਂ ਤੁਸੀਂ ਕਮੈਂਟ ਦੇ ਵਿੱਚ ਉਹ ਚੀਜ਼ ਜ਼ਰੂਰ ਸ਼ੇਅਰ ਕਰਿਆ ਕਰੋ, ਪਰ ਬੈਡ ਕਮੈਂਟ ਨਾ ਕਰਿਆ ਕਰੋ, ਕਿਉਂਕਿ ਉਹਨੂੰ ਪੜ੍ਹਨ ਵਾਲੇ ਦਾ ਵੀ ਮਨ ਦੁਖੀ ਹੁੰਦਾ ਤੇ ਬਾਕੀ ਜਿਹੜੀ ਦੂਜੀ ਆਡੀਅੰਸ ਹੁੰਦੀ ਆ ਉਹਦਾ ਵੀ ਮਨ ਦੁਖੀ ਹੁੰਦਾ। ਪਰ ਜੇਕਰ ਆਪਾਂ ਕੋਈ ਚੰਗੀ ਚੀਜ਼ ਲਿਖ ਕੇ ਉਹਦੇ 'ਚ ਪਾਵਾਂਗੇ ਤਾਂ ਉਹਦਾ ਰਿਜ਼ਲਟ ਆ ਜਿਹੜਾ ਤੁਹਾਨੂੰ ਚੰਗਾ ਮਿਲੂਗਾ। ਤੇ ਕਿਸਾਨ ਵੀਰੋ, ਗੱਲਬਾਤ ਮੈਂ ਇਹ ਕਰਨੀ ਹੈ, ਦੇਖੋ ਤਕਰੀਬਨ ਹੁਣ ਤੁਹਾਨੂੰ ਪਤਾ 3-4 ਕੁ ਦਿਨਾਂ ਦੀ ਗਰਮੀ ਆ ਜਿਹੜੀ, 4-5 ਦਿਨ ਦੀ, ਦਿਨੇ ਥੋੜ੍ਹਾ ਟੈਂਪਰੇਚਰ ਹਾਈ ਹੋ ਜਾਂਦਾ ਤੇ ਰਾਤ ਨੂੰ ਜਿਹੜਾ ਟੈਂਪਰੇਚਰ ਆ ਉਹ ਘਟ ਜਾਂਦਾ ਬਹੁਤ ਜ਼ਿਆਦਾ। ਪਰ ਯਾਰ ਮੈਂ ਦੇਖ ਰਿਹਾ ਵੀ ਸੋਸ਼ਲ ਮੀਡੀਆ ਦੇ ਉੱਪਰ ਇੰਨੀਆਂ ਪੋਸਟਾਂ ਇਹ ਚੀਜ਼ ਦੀਆਂ, ਇੰਸਟਾ ਦੇ ਉੱਪਰ ਜੀ, ਫੇਸਬੁੱਕ ਦੇ ਉੱਪਰ, ਵੀ ਕਣਕਾਂ ਦਾ ਝਾੜ ਘਟ ਜਾਊਗਾ, ਇੰਨੀ ਗਰਮੀ ਪੈ ਗਈ, ਸਰ੍ਹੋਂ ਦਾ ਝਾੜ ਨਹੀਂ ਰਹਿਣਾ, ਫਲਾਣਾ ਢਿਮਕਾ। ਦੇਖੋ ਵੀਰੇ, ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਆ। ਪਹਿਲੀ ਗੱਲ ਤਾਂ ਜੇਕਰ ਦਿਨ ਦੀ ਗਰਮੀ ਹੈਗੀ ਆ, ਚਲੋ ਕੋਈ ਇੰਨੀ ਖਾਸ ਗਰਮੀ ਵੀ ਨਹੀਂ, ਪਰ ਰਾਤ ਦਾ ਜਿਹੜਾ ਟੈਂਪਰੇਚਰ ਆ ਉਹ ਬਹੁਤ ਜ਼ਿਆਦਾ ਹਜੇ ਲੋ ਆ। ਤੇ ਦਿਨੇ ਵੀ 9-10 ਵਜੇ ਤੱਕ ਠੰਡ ਰਹਿੰਦੀ ਆ, ਧੁੰਦਾਂ ਪੈਣ ਲੱਗ ਗਈਆਂ। ਚਲੋ ਹੁਣ ਪਹਿਲਾਂ ਖੁਸ਼ਕ ਮੌਸਮ ਹੋਇਆ ਸੀ 2-3 ਦਿਨ ਕੋਰੇ ਵਾਲਾ, ਤੇ ਹੁਣ ਧੁੰਦਾਂ ਪੈਣ ਲੱਗ ਗਈਆਂ। ਤੇ ਰਾਤ ਨੂੰ ਵੀ 5, 5:30 ਵਜੇ ਤੋਂ ਬਾਅਦ ਜਿਹੜਾ ਟੈਂਪਰੇਚਰ ਆ ਉਹ ਠੰਡਾ ਹੋਣ ਲੱਗ ਜਾਂਦਾ ਸ਼ਾਮ ਨੂੰ। ਪਰ ਮੈਂ ਵੀਰੇ ਇਹ ਗੱਲ ਕਰਦਾ ਵੀ ਦੇਖੋ, ਆਪਣਾ ਕੰਮ ਆ ਮਿਹਨਤ ਕਰਨਾ, ਮਿਹਨਤ ਨਾ ਛੱਡੋ, ਦਿਲ ਲਾ ਕੇ ਕੰਮ ਕਰੋ, ਜੋ ਪਰਮਾਤਮਾ ਨੇ ਫਲ ਦੇਣਾ, ਦੇਣਾ ਉਹੀ ਹੈ। ਉਹ ਹੱਥ ਤੇ ਧਰੀ ਹੋਈ ਰੋਟੀ ਵੀ ਖਾਣ ਦਾ ਹੁਕਮ ਨਹੀਂ ਦਿੰਦਾ ਹੁੰਦਾ ਜਿਹਦੇ ਨਾਲ ਬਣਨੀ ਹੁੰਦੀ ਹੈ। ਮੈਂ ਤੁਹਾਡੇ ਨਾਲ ਇਹੀ ਗੱਲਬਾਤ ਕਰਦਾ ਵੀਰੇ ਵੀ ਜੇਕਰ ਆਪਾਂ ਨੂੰ ਲੱਗਦਾ ਹੈ ਵੀ ਕਣਕਾਂ ਦਾ ਝਾੜ ਘਟ ਜੂ, ਗਰਮੀ ਪੈ ਜੂ, ਫਿਰ ਆਪਾਂ ਉਹਦੇ ਲਈ ਕੁਛ ਕਰ ਤਾਂ ਨਹੀਂ ਸਕਦੇ। ਫਿਲਹਾਲ ਕਣਕਾਂ ਤੇ ਕੋਈ ਐਡਾ ਕੋਈ ਸਾਈਡ ਇਫੈਕਟ ਇਹ ਚੀਜ਼ ਦਾ ਨਹੀਂ ਪੈਂਦਾ। ਕਣਕਾਂ ਹਜੇ ਆਪਣੀਆਂ ਬਹੁਤ ਟਾਈਮ ਖੜਨੀਆਂ ਨੇ, ਕੀ ਪਤਾ ਪਰਮਾਤਮਾ ਨੇ ਜਾ ਕੇ ਐਨ ਮੌਕੇ ਤੇ ਠੰਡ ਪਾ ਦੇ। ਪਰ ਹਊਆ ਨਾ ਬਣਾਇਆ ਕਰੋ ਯਾਰ, ਕਿਉਂਕਿ ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਆ ਗਈ ਯਾਰ, ਹਰ ਇੱਕ ਚੀਜ਼ ਦਾ ਇੰਨਾ ਹਊਆ ਬਣਦਾ ਨਾ, ਬਹੁਤ ਜ਼ਿਆਦਾ।
ਤੇ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ 13-0-45 ਦੀ ਜਿਹੜੀ ਸਪਰੇਅ ਆ ਤੁਸੀਂ ਜ਼ਰੂਰ ਕਰਿਆ ਕਰੋ। ਕੁਝ ਹੱਦ ਤੱਕ ਵੀਰੇ ਉਹ ਪੋਟਾਸ਼ ਆ ਜਿਹੜਾ ਗਰਮੀ 'ਚ ਕਣਕ ਦੀ ਹੈਲਪ ਕਰਦਾ ਗਾ ਸਹਿਣ ਕਰਨ ਦੇ ਵਿੱਚ। ਤੇ ਇੱਕ ਚੀਜ਼ ਹੋਰ ਵੀਰੇ, ਦੇਖੋ ਯੂਨੀਵਰਸਿਟੀਆਂ ਵੀ ਖੇਚਲਾਂ ਕਰਦੀਆਂ ਨੇ, ਚਲੋ ਬਾਕੀ ਆਪਾਂ ਟਰਾਇਲ ਤਾਂ ਕਰਦੇ ਹੀ ਰਹਿੰਦੇ ਨੇ ਸਾਰੇ ਵੀਰ, ਪਰ ਮੈਂ ਇਹ ਗੱਲ ਕਹਿਣਾ ਵੀਰੇ ਵੀ ਜਿੰਨੀਆਂ ਨਵੀਆਂ ਵੈਰਾਈਟੀਆਂ ਆ ਰਹੀਆਂ ਨੇਗੀਆਂ, ਥੋੜ੍ਹਾ ਥੋੜ੍ਹਾ ਟਰਾਇਲ ਕਰਕੇ ਜੇਕਰ ਤੁਹਾਨੂੰ ਉਹਨਾਂ ਦਾ ਝਾੜ ਆ ਜਿਹੜਾ ਮੌਸਮ ਬਦਲਦੇ ਮੌਸਮ ਦੇ ਵਿੱਚ ਵਧੀਆ ਮਿਲਦਾ, ਤਾਂ ਆਪਾਂ ਨੂੰ ਉਹ ਵੈਰਾਈਟੀਆਂ ਬੀਜਣ ਦੇ ਵਿੱਚ ਕੋਈ ਹਰਜ ਨਹੀਂ। ਇਹ ਚੀਜ਼ਾਂ ਆਪਾਂ ਨੂੰ ਵੀਰੇ ਪੱਲੇ ਬੰਨ੍ਹਣੀਆਂ ਪੈਣਗੀਆਂ, ਕਿਉਂਕਿ ਹੁਣ ਲਗਾਤਾਰ 3-4 ਸਾਲ ਤੋਂ ਜਿਹੜਾ ਆਪਾਂ 3 ਕੁ ਸਾਲ ਤੋਂ ਦੇਖ ਰਹੇ ਹਾਂ ਕਣਕਾਂ ਦਾ ਝਾੜ ਆ ਜਿਹੜਾ ਉਹ ਤਾਂ ਹੀ ਘਟ ਰਿਹਾ, ਕਿਉਂਕਿ ਆਪਾਂ ਪਿਛਲੀਆਂ ਵੈਰਾਈਟੀਆਂ ਨੇਗੀਆਂ ਜਿਹੜੀਆਂ ਉਹਨਾਂ ਨੂੰ ਹੀ ਬੀਜਦੇ ਹਾਂ, ਮੂਹਰਲੀਆਂ ਨੂੰ ਨਹੀਂ ਬੀਜਦੇ। ਦੇਖੋ ਮੈਂ ਤੁਹਾਡੀ ਗੱਲ ਸਮਝ ਸਕਦਾ ਵੀ ਬਿਨਾਂ ਦੇਖੇ ਪਰਖੇ ਭਰੋਸਾ ਨਹੀਂ ਹੋ ਸਕਦਾ ਕਿਸੇ ਵੀ ਵੈਰਾਈਟੀ ਤੇ, ਪਰ ਹਾਂ ਟਰਾਇਲ ਜ਼ਰੂਰ ਕਰ ਸਕਦੇ ਨਾ ਆਪਾਂ, ਕਿੱਲੇ ਡੇਢ ਦਾ ਜਾਂ 4 ਵਿੱਘੇ ਦਾ ਜਿੰਨਾ ਵੀ ਹੋ ਸਕੇ ਟਰਾਇਲ ਕਰੋ, ਉਹਨੂੰ ਬੀਜੋ। ਪਰ ਸਾਰੀ ਦਾ ਜਦੋਂ ਤੁਹਾਨੂੰ ਰਿਜ਼ਲਟ ਬੈਟਰ ਮਿਲ ਗਿਆ ਤਾਂ ਸਾਰੀ ਦਾ ਫੈਸਲਾ ਉਦੋਂ ਲਵੋ। ਦੇਖੋ ਪਿਛਲੇ ਸਾਲ 826 ਨੇ ਇੰਨਾ ਵਧੀਆ ਝਾੜ ਦਿੱਤਾ, 327 ਨੇ ਵਿੱਚ ਪਿਛਲੇ ਸਾਲ ਖੈਰ ਪਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਕਣਕਾਂ ਵਧੀਆ ਨਿਕਲੀਆਂ ਨੇ, ਠੀਕ ਹੈ। ਚਲੋ ਜਿਹਦੇ ਨਾਲ ਜਿੱਦਾਂ ਮੇਰੇ ਨਾਲ ਹੋ ਗਿਆ ਸੀਗਾ 2,4-D ਆਪਾਂ ਮਿਕਸ ਕਰਕੇ ਟਰਾਇਲ ਕਰ ਲਿਆ ਸੀਗਾ, ਉਹ ਝਾੜ ਘਟ ਗਿਆ ਉਹਦੇ ਨਾਲ ਤਕਰੀਬਨ 50 ਤੋਂ 60 ਕਿਲੋ ਵਿੱਘੇ ਦਾ, ਤੇ 2-3 ਕੁਆਂਟਲ ਏਕੜ ਦਾ ਝਾੜ ਆ ਜਿਹੜਾ ਉਹਨੇ ਡਾਊਨ ਕਰਤਾ ਸੀ। ਪਰ ਜਿਹੜੀਆਂ ਕਣਕਾਂ ਤੰਦਰੁਸਤ ਸੀਗੀਆਂ ਵੀਰੇ ਉਹਨਾਂ ਦਾ ਝਾੜ ਫੁੱਲ ਹੀ ਰਿਹਾ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਜਿਵੇਂ ਨਵੀਆਂ ਵੈਰਾਈਟੀਆਂ ਆਉਂਦੀਆਂ ਨੇ ਨਾ, ਟਰਾਇਲ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਰਿਸਰਚ ਹੁਣ ਦੀ ਆ, ਅੱਜ ਕੱਲ੍ਹ ਦੀ ਆ, 20 ਸਾਲ ਪੁਰਾਣੀ ਰਿਸਰਚ ਨਹੀਂ ਹੈਗੀ। ਅੱਜ ਕੱਲ੍ਹ ਦੇ ਮੌਸਮ ਦੇ ਹਿਸਾਬ ਨਾਲ ਉਹ ਜਿਹੜੀਆਂ ਵੈਰਾਈਟੀਆਂ ਨੇ ਉਹ ਬਣਾਈਆਂ ਹੋਈਆਂ ਨੇ। ਤੇ ਰਹੀ ਗੱਲ ਕਿਸਾਨ ਵੀਰੋ ਝਾੜ ਦੀ, ਦੇਖੋ ਝਾੜ ਮੌਸਮ ਤੇ ਪਰਮਾਤਮਾ ਦੇ ਸਿਰ ਤੇ ਆ, ਝਾੜ ਨੂੰ ਆਪਾਂ ਵਧਾ ਘਟਾ ਨਹੀਂ ਸਕਦੇ। ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾ, ਦੇਖੋ ਚਾਹੇ ਆਪਾਂ ਮੈਂ ਵੀਡੀਓ ਵੀ ਪਾਉਣਾ ਗਾ, ਪਰ ਮੇਰਾ ਮਕਸਦ ਇਹ ਹੁੰਦਾ ਗਾ ਵੀ ਚਲੋ ਜਿੱਥੇ ਆਪਾਂ ਨੂੰ 50% ਮਿਲਣਾ, ਆਪਾਂ ਨੂੰ 55% ਰਿਜ਼ਲਟ ਆ ਜਿਹੜਾ ਉਹ ਮਿਲੇ, ਠੀਕ ਹੈ। ਤੇ ਜੇਕਰ ਆਪਾਂ 1 ਏਕੜ ਦੇ ਉੱਪਰ 200-250 ਰੁਪਏ ਦਾ ਆਪਾਂ ਲਿਆ ਕੇ ਸਮਾਨ ਦੀ NPK ਵਗੈਰਾ ਦੀ ਸਪਰੇਅ ਕਰ ਦਾਂਗੇ ਤਾਂ ਓਨਾ ਕੁ ਉਹਦਾ ਰਿਜ਼ਲਟ ਆਪਾਂ ਨੂੰ ਬੈਟਰ ਮਿਲੂਗਾ ਹੀ ਮਿਲੂਗਾ। ਪਰ ਆਪਾਂ ਝਾੜ ਆ ਜਿਹੜਾ ਉਹ ਕਦੇ ਵੀ ਵਧਾ ਨਹੀਂ ਸਕਦੇ। ਪਰਮਾਤਮਾ ਦਾ ਹੀ ਦਿੱਤਾ ਆਪਾਂ ਨੇ ਖਾਣਾ, ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਆਪਣਾ ਫਸਲਾਂ ਨੇ ਝਾੜ ਦੇਣਾ, ਤੇ ਉਹਦੇ ਉੱਤੋਂ ਦੀ ਕੁਛ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਦੱਸਿਆ ਸੀਗਾ ਵੀ ਜੇ ਪਿਛਲੇ ਤੋਂ ਪਿਛਲੇ ਸਾਲ ਕਣਕਾਂ ਦੇ ਵੱਢ ਦੇ ਵਿੱਚ ਜਦੋਂ ਮੀਂਹ ਪਿਆ ਨਾ, ਕਣਕਾਂ ਆਪਣੀਆਂ ਨਸਿਆਰਾ ਲੈ ਚੁੱਕੀਆਂ ਸੀਗੀਆਂ, ਕਣਕਾਂ ਵੀਰੇ ਸਾਰੀਆਂ ਗਿਰ ਗਈਆਂ। ਮੇਰੇ 8-9 ਏਕੜ ਸੀਗੇ, ਪੂਰਾ ਮੰਨ ਕੇ ਚਲੋ ਵਿਛਾ ਤੇ ਸੀ ਐਨ ਬੜ ਬੜ ਕਣਕ ਦੀ।
ਤੇ ਕਣਕ ਦੇ ਕਿਸਾਨ ਵੀਰੋ ਬੱਲੀਆਂ ਦੇ ਉੱਤੋਂ ਦੀ ਵੀ ਪਾਣੀ ਲੰਘ ਗਿਆ ਸੀ, ਕਿਉਂਕਿ ਕਣਕਾਂ ਤੁਰਤ ਦੀਆਂ ਰਮੀਆਂ ਹੋਈਆਂ ਸੀ 2 ਦਿਨ ਪਹਿਲਾਂ ਦੀ, ਪਾਣੀ ਹਜੇ ਕਣਕ ਦੇ ਵਿੱਚ ਮਾੜਾ ਮੋਟਾ ਖੜ੍ਹਾ ਸੀ ਤੇ ਉੱਤੋਂ ਦੀ ਇੰਨਾ ਮੀਂਹ ਆਇਆ ਤੇ ਹਨੇਰੀ ਆਈ, ਕਣਕਾਂ ਨਾਲ ਚਪੇਤੀਆਂ ਸਾਰੀਆਂ, ਉੱਤੋਂ ਦੀ ਪਾਣੀ ਲੰਘ ਗਿਆ। ਪਰ ਵੀਰੇ ਖੜ੍ਹੀ ਕਣਕ ਨਾਲੋਂ ਉਹ ਕਣਕ ਨੇ ਝਾੜ ਵੱਧ ਦਿੱਤਾ। ਇਹ ਚੀਜ਼ ਪਰਮਾਤਮਾ ਦੀ ਮਰਜ਼ੀ ਹੁੰਦੀ ਆ, ਕਿਹਨੂੰ ਕਿੰਨਾ ਕੁ ਫਲ ਦੇਣਾ, ਕਿੰਨਾ ਕੁ ਫਲ ਲਾਉਣਾ। ਹੁਣ ਆਹ ਮੀਂਹ ਦੀ ਇਹ ਦੇਖ ਲਓ ਤੁਸੀਂ, ਜਿਹੜਾ 27 ਤਰੀਕ ਨੂੰ ਮੀਂਹ ਪਿਆ ਸੀਗਾ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਸਭਾ ਦਾ ਲਾਸਟ ਦਿਨ ਸੀਗਾ, ਉਦਣ ਮੀਂਹ ਪਿਆ। ਤੇ ਉਹ ਮੀਂਹ ਜੇ ਨਾ ਪੈਂਦਾ ਕਿਸਾਨ ਵੀਰੋ, ਕਣਕਾਂ ਨੇ ਇੱਥੇ ਤੱਕ ਵੀ ਨਹੀਂ ਤੀ ਪਹੁੰਚਣਾ। ਜਿਹਦਾ ਮੇਰੇ ਵਰਗੇ ਦੇ ਖੇਤ ਦੇ ਵਿੱਚ ਪਾਣੀ ਖੜ੍ਹਿਆ ਹੈਗਾ, ਹੁਣ ਕਣਕਾਂ ਦਬੀਆਂ ਨੇ, ਉਹ ਤਾਂ ਕਹਿੰਦਾ ਵੀ ਮੇਰਾ ਮਾੜਾ, ਮੈਂ ਰੇਹ ਵੱਧ ਪੈ, ਪਰ ਜੇਕਰ ਉਹ ਮੀਂਹ ਨਾ ਪੈਂਦਾ ਵੀਰੇ, ਹੁਣ ਤੱਕ ਇੰਨੀਆਂ ਵੀ ਕਣਕਾਂ ਨਹੀਂ ਤੀਆਂ ਹੋਣੀਆਂ। ਇੰਨਾ ਉਹਨੇ ਰਿਜ਼ਲਟ ਵਧੀਆ ਦਿੱਤਾ, ਆਲੂਆਂ ਤੇ ਹਰੇਕ ਫਸਲ ਤੇ ਰਿਜ਼ਲਟ ਦਿੱਤਾ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਇਹੀ ਕਹਿਣਾ ਵੀ ਜ਼ਿਆਦਾ ਮਨ ਤੇ ਟੈਨਸ਼ਨ ਨਾ ਪਾਇਆ ਕਰੋ, ਹਊਆ ਨਾ ਬਣਾਇਆ ਕਰੋ। ਪਰਮਾਤਮਾ ਸਭ ਨੂੰ ਦਿੰਦਾ, ਸਭ ਦੀ ਗੱਲਬਾਤ ਸੁਣਦਾ, ਸਭ ਨੂੰ ਇਹ ਦੇਣਾ ਉਹਨੇ। ਕੀ ਪਤਾ ਜਿਹੜੀ ਇਹ ਮਾੜੀ ਮੋਟੀ 2 ਦਿਨ 4 ਦਿਨ ਗਰਮੀ ਪੈਣੀ ਆ, ਇਹਦੇ ਨਾਲ ਕਿਹਦਾ ਭਲਾ ਹੋਣਾ। ਵਿੱਚ ਬੰਦੇ ਇਹ ਗੱਲ ਸੁਣ ਕੇ ਐਂ ਕਹਿਣਗੇ, ਯਾਰ ਫਲਾਣਾ ਧਮਕਾ ਵਿਦਮਾਨ ਉੱਠ ਖੜ੍ਹੇ। ਵੀਰੇ, ਆਪਾਂ ਗੱਲ ਕਰਦੇ ਆਂਗੇ ਅਸਲ 'ਚ ਵੀ ਹਾਂ, ਇਹ ਚੀਜ਼ਾਂ ਦਾ ਕੋਈ ਜ਼ਿਆਦਾ ਦਿਮਾਗ ਤੇ ਟੈਨਸ਼ਨ ਨਹੀਂ ਪਾਈਦੀ ਹੁੰਦੀ, ਕਿਉਂਕਿ ਹਜੇ ਇੰਨਾ ਟਾਈਮ ਪਿਆ, ਕੀ ਪਤਾ ਕੀ ਬਣਨਾ। ਤਾਂ ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਕਿਸਾਨ ਵੀਰੋ, ਫਸਲਾਂ ਵਧੀਆ ਖੜ੍ਹੀਆਂ ਨੇ, ਆਪਦਾ ਰੇਹ ਸਪਰੇਅ ਆ ਜਿਹੜਾ ਉਹ ਆਰਾਮ ਨਾਲ ਕਰੋ, ਭੱਜ ਨੱਠ ਦੀ ਲੋੜ ਨਹੀਂ। ਪਰਮਾਤਮਾ ਫਲ ਜ਼ਰੂਰ ਦਊ, ਵਧੀਆ ਦਊ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰੀਆਂ ਨੇ ਅੱਜ, ਕਿਉਂਕਿ ਮੇਰਾ ਦਿਲ ਕਰਿਆ ਯਾਰ ਵੀ ਮੈਂ ਇਹ ਵੀਡੀਓ ਜ਼ਰੂਰ ਪਾਵਾਂ, ਤੇ ਇਹ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਤੇ ਅੱਗੇ ਤੋਂ ਵੀ ਆਪਾਂ ਕਿਸਾਨ ਵੀਰੋ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮੈਂ ਮਾਫੀ ਚਾਹੁੰਦਾ ਵੀ ਤਕਰੀਬਨ 1 ਮਹੀਨੇ ਤੋਂ ਮੇਰੇ ਤੋਂ ਵੀਡੀਓ ਨਹੀਂ ਪਈ ਕਿਸਾਨ ਵੀਰੋ, ਕਿਉਂਕਿ ਫੈਮਿਲੀ ਦੇ ਤੇ ਘਰ ਦੇ ਕੰਮਾਂ ਦੇ ਇੰਨੇ ਕੁ ਰੁਝੇਵੇਂ ਹੋ ਗਏ ਸੀਗੇ, ਮੈਨੂੰ ਟਾਈਮ ਨਹੀਂ ਲੱਗਿਆ। ਚਲੋ ਵੀਰਾਂ ਨਾਲ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ, ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਆਪਾਂ ਨੂੰ ਸਲਾਹ ਵੀ ਦਿੰਦੇ ਨੇ ਤੇ ਆਪਣੀ ਸਲਾਹ ਲੈਂਦੇ ਵੀ ਨੇ। ਤੇ ਇਸੇ ਤਰ੍ਹਾਂ ਕਿਸਾਨ ਵੀਰੋ ਵਧੀਆ ਵਧੀਆ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।